ਸਾਰਾ ਕਰਨਾ। ਅੱਜ ਤਲਵੰਡੀ ਬੁੱਧ ਸਿੰਘ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ ਦੇ ਵਿੱਚ ਪਹੁੰਚਾ ਆ, ਜੋ ਹਰ ਸਾਲ ਦੀ ਤਰ੍ਹਾਂ ਮੇਲਾ ਮਨਾਇਆ ਜਾਂਦਾ। ਮੈਂ ਪੰਜਾਬੀ ਗੱਲਬਾਤ ਟੀਵੀ ਚੈਨਲ ਵਾਲਿਆਂ ਨਾਲ ਗੱਲਬਾਤ ਕਰਨੀ ਜੀ। ਵੀਰ ਜੀ, ਜਿਹੜੇ ਅੱਜ ਦਰਿਆਓਂ ਪਾਰ ਕਰਕੇ ਕ- ਸੰਗਤਾਂ ਹੀ ਬਾਬਾ ਜੀ?
ਅਸੀਂ ਡਿਸਟ੍ਰਿਕਟ ਫਾਜ਼ਿਲਕਾ, ਪਿੰਡ ਪਿੰਡ ਜਵਾੜਿਆਂ ਵਾਲੀ, ਉੱਥੋਂ ਆਏ ਬਾਈ।
ਹਾਂਜੀ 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 ਹਾਂਜੀ। ਤੇ ਵੀਰ ਜੀ, ਤੁਸੀਂ ਹਰ ਸਾਲ ਦੀ ਤਰ੍ਹਾਂ ਆਉਂਦੇ ਇੱਥੇ?
ਨਹੀਂ, ਪਹਿਲਾਂ ਤਾਂ ਟਰੈਕਟਰ 'ਤੇ ਆਉਂਦੇ ਹੁੰਦੇ ਸੀ, ਇਸ ਵਾਰੀ ਮੰਨ ਲਓ ਪੈਦਲ ਯਾਤਰਾ ਕੀਤੀ ਪਹਿਲੀ ਵਾਰ।
ਹਾਂਜੀ। ਤੇ ਜਿਹੜਾ ਤੁਹਾਨੂੰ ਫਾਇਦਾ, ਜਿਹੜਾ ਅੱਗੇ ਪੁਲ ਤੋਂ ਤੇ ਜਾਣਾ ਬੇੜੇ ਨਾਲ, ਤੁਹਾਨੂੰ ਕਿੰਨਾ ਜਿਹੜਾ ਸਿੱਧਾ ਰਸਤਾ ਪੈ ਗਿਆ ਹੈ?
ਇੱਧਰੋਂ ਸ਼ੋਰਟਕੱਟ ਆ ਜਿਹੜਾ, ਮੰਨ ਲਓ ਆਪਾਂ ਆਉਂਦੇ ਹਾਂ ਦਰਿਆ ਵਾਲੇ ਪਾਸਿਓਂ, ਬੇੜੇ ਰਾਹੀਂ ਇੱਧਰੋਂ ਸ਼ੋਰਟਕੱਟ ਆ, ਉੱਧਰਲੇ ਪਾਸਿਓਂ ਜ਼ਿਆਦਾ ਪੈਂਦਾ ਥੋੜ੍ਹਾ ਜਿਹਾ।
ਹਾਂਜੀ ਹਾਂਜੀ ਹਾਂ, ਉਧਰਲੇ ਪਾਸੇ ਜ਼ਿਆਦਾ ਪੈਂਦਾ।
ਹਾਂਜੀ।
ਤੇ ਇਹ ਵੀਰ ਜੀ, ਜਦੋਂ ਤੁਸੀਂ ਕੱਲ੍ਹ ਤੋਂ ਤੁਰੇ ਤੇ ਜਾਂ ਪਰਸੋਂ ਤੋਂ, ਤੁਸੀਂ ਕਿੱਥੇ ਕਿੱਥੇ ਰਾਹ 'ਚ?
ਅਸੀਂ ਭਾਜੀ ਪਰਸੋਂ ਸਵੇਰੇ ਦੋ ਤਰੀਕ ਨੂੰ ਅਸੀਂ ਛੇ ਕੁ ਵਜੇ ਤੁਰੇ ਸੀਗੇ ਉੱਥੋਂ।
ਹਾਂਜੀ ਹਾਂਜੀ
ਫਿਰ ਅਸੀਂ ਇੱਥੇ ਫ- ਜਲਾਲਾਬਾਦ ਸਟੇਅ ਕੀਤਾ ਸੀਗਾ।
ਹਾਂਜੀ
ਜਲਾਲਾਬਾਦ ਤੋਂ ਫਿਰ ਅਸੀਂ ਇੱਥੇ ਫਿਰੋਜ਼ਪੁਰ ਸਟੇਅ ਕੀਤਾ ਜੀ, ਅਕਾਲਗੜ੍ਹ ਗੁਰਦੁਆਰਾ ਸਾਹਿਬ।
ਹਾਂਜੀ ਹਾਂਜੀ ਹਾਂਜੀ
ਅਤੇ ਉੱਥੋਂ ਅੱਜ ਤੜਕੇ ਦੋ ਢਾਈ ਕੁ ਵਜੇ ਤੁਰੇ ਸੀਗੇ ਅਤੇ ਹੁਣ ਇੱਥੋਂ ਰੁਕਾਂਗੇ ਜਾ ਕੇ ਠੱਠੇ।
ਹਾਂਜੀ।
ਉਸ ਤੋਂ ਬਾਅਦ ਮੰਨ ਲਓ ਜੀ ਸਟੇ ਇੱਥੇ ਕਰਾਂਗੇ ਰਾਤ।
ਇਹ ਇਹਨਾਂ ਵੀਰਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹਨਾਂ ਦੀ ਜੇ ਜਿਹੜੀ ਅ, ਸੇਵਾ ਸਫਲ ਹੋਵੇ। ਇੱਕ ਬੰਦ ਕਰ ਦੀ। ਗੱਲਬਾਤ ਟੀਵੀ ਚੈਨਲ, ਅਸੀਂ ਅੱਜ ਤਲਵੰਡੀ ਬੁੱਧ ਸਿੰਘ 'ਚ ਪਹੁੰਚੇ ਹੋਏ ਹਾਂ, ਜੋ ਹਰ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਹਰ ਸਾਲ ਤਰ੍ਹਾਂ ਮਨਾਇਆ ਹੋਇਆ। ਅਸੀਂ ਤਲਵੰਡੀ ਬੁੱਧ ਸਿੰਘ ਕੁਲਦੀਪ ਸਿੰਘ ਨਾਲ ਗੱਲਬਾਤ ਕਰਨ ਲੱਗੇ ਹਾਂ। ਬਾਬਾ ਜੀ।
ਹਾਂਜੀ, ਸਾਲ ਪਿੱਛੋਂ ਸਮੂਹ ਸੰਗਤ ਦੇ ਸਹਿਯੋਗ ਦੇ ਨਾਲ ਸਰਕਾਰੀ ਐਲੀਮੈਂਟਰੀ ਸਕੂਲ ਦੇ ਵਿੱਚ ਆਪਣੀ ਕਿਰਤ ਨੂੰ ਸਫਲ ਕਰਦੇ ਹੋਏ ਸਾਰੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਬਾਬਾ ਬੁੱਢਾ ਸਾਹਿਬ ਜੀ ਦੇ ਸਾਲਾਨਾ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਹੋਇਆਂ ਇੱਕ ਤਰੀਕ ਤੋਂ ਗੁਰੂ ਕੇ ਲੰਗਰਾਂ ਦੀ ਆਰੰਭਤਾ ਹੋਈ ਆ, ਜਿਹਦੇ ਵਿੱਚ ਭਾਈ ਗੁਰਦੇਵ ਸਿੰਘ ਜੀ ਸਾਰੀਆਂ ਸੰਗਤਾਂ ਰਲ ਮਿਲ ਕੇ ਗੁਰੂ ਕੇ ਲੰਗਰਾਂ ਦੀ ਸੇਵਾ ਕਰ ਰਹੇ ਨੇ।
ਹਾਂਜੀ, ਚਲੋ ਬੋਲੋ ਬੋਲੋ।
ਸਾਰੀਆਂ ਸੰਗਤਾਂ ਤਨ ਮਨ ਧਨ ਦੇ ਨਾਲ ਗੁਰੂ ਘਰ ਦੇ ਵਿੱਚ ਸੇਵਾ ਕਰ ਰਹੇ ਨੇ। ਇਸ ਸਿੰਘ ਦਾ ਵੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆ ਲੀਡਰ ਆਇਆ ਹੌਲੀ ਹੌਲੀ ਸਾਰਾ ਵਿਖਾ ਸਾਰਾ। ਅਸੀਂ ਬਾਬਾ ਬੁੱਢਾ ਸਾਹਿਬ ਜੀ ਦੇ ਗੁਰੂ ਗੁਰੂ ਘਰ ਲੰਗਰ ਦੇ ਉਦੇਸ਼ਟ ਵਰਤ ਰਿਹਾ ਤਲਵੰਡੀ ਬੁੱਧ ਸਿੰਘ ਤੋਂ, ਤੇ ਅਸੀਂ ਅੱਜ ਤਾਜ਼ਾ ਜਾਣਕਾਰੀ ਤੁਹਾਨੂੰ ਵਿਖਾਉਣ ਲੱਗੇ, ਜੋ ਅੱਜ ਦਾ ਜਿਹੜਾ ਤੀਆਂ ਏ ਤੇ ਕੋਈ ਸੰਗਤਾਂ ਇੱਥੇ ਆਰਾਮ ਕਰ ਰਹੀਆਂ ਏ, ਕਿਉਂਕਿ ਜਿਹੜੀ ਤਲਵੰਡੀ ਬੁੱਧ ਸਿੰਘ ਤੋਂ ਇਲਾਕੇ ਦੇ ਜੋ ਜਿੰਨੇ ਰਸਤਾ ਇਸ ਦਾ ਹੋੜ ਕਰ ਕਰਕੇ ਇਸ ਤੇ ਕੋਈ ਜਿਹੜੀਆਂ ਸੰਗਤਾਂ ਪਹੁੰਚੀਆਂ, ਇੱਕ ਮਹੀਨੇ ਮੈਂ ਪਲੰਚੀ ਸਾਰੀਆਂ ਫੈਚੀਆਂ ਵਿਖਾਈਆਂ ਜਾਣ, ਜੋ ਗੁਰੂ ਕੇ ਲੰਗਰ ਦੀਆਂ ਜਿਹੜੇ ਇਹ ਜਿਹੜੇ ਗੁਰੂ ਕੇ ਇਹ ਗੁਰੂ ਕੀਆਂ ਲਾਡਲੀਆਂ ਫੌਜਾਂ ਜਿਹੜੀਆਂ ਕੋਈ ਸੇਵਾ ਸਫਲ ਹੋਵੇ ਇਹਨਾਂ ਦਾ ਜੋ ਇਸ ਦਾ ਰਸਤਾ ਕਰਕੇ ਇਸ ਕਰਕੇ ਇੱਧਰ ਪਹੁੰਚ ਗਏ। ਤਲਵੰਡੀ ਬੁੱਧ ਸਿੰਘ ਤੋਂ ਪਿੱਛੋਂ ਇੱਥੇ ਪਿੰਡ ਜੋ ਦਰਿਆ ਤੋਂ ਹੈ ਅਨੁਸਾਰ ਉਸ ਤੋਂ ਗਾਂਹ ਰਾਮ ਸਿੰਘ ਵਾਲਾ, ਰਾਮ ਸਿੰਘ ਤੋਂ ਪੰਘਾਲਾ ਹੁੰਦਿਆਂ ਹੋਇਆਂ ਰਸੂਲਪੁਰ, ਰਾਧਰਕੇ, ਝੁੱਗੀਆਂ ਕਾਲੂ, ਤਲਵੰਡੀ ਬੁੱਧ ਸਿੰਘ, ਤਲਵੰਡੀ ਬੁੱਧ ਸਿੰਘ ਤੋਂ ਤਲਵੰਡੀ ਸੋਭਾ ਸਿੰਘ, ਸੋਭਾ ਸਿੰਘ ਤੋਂ ਘਰਿਆਲਾ, ਠੱਠਾ, ਇਹਨਾਂ ਦੇ ਵਿੱਚ ਦੀ ਹੁੰਦੇ ਹੋਏ ਜਿਹੜੇ ਉਧਰ ਨੂੰ ਸਾਧ ਸੰਗਤ ਜਾ ਰਹੀ ਹੈ। ਇੱਕ ਵੀ ਮੈਂ ਇੱਧਰ ਕੈਮਰਾਮੈਨ ਨੂੰ ਆਖਣ ਲੱਗਾ, ਜਿਹੜੀ ਸੰਗਤ ਅੱਜ ਜਾ ਰਹੀ ਹੈ, ਤਾਜ਼ਾ ਜਾਣਕਾਰੀ ਅੱਜ ਦੀ ਵਿਖਾਉਣ ਡਿਆ ਮੈਂ।
ਠੀਕ ਹੈ ਜੀ, ਜਾਂ ਇੱਥੇ ਆ ਕੇ ਜਦੋਂ ਮੰਡੀ ਘੁੰਮਣਾ ਦੀ ਗੱਲ।
ਚੱਲੇ ਚੱਲਿਆ। ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰਦਾ ਪੰਜਾਬੀ ਗੱਲਬਾਤ ਟੀਵੀ ਚੈਨਲ ਜੋ ਅੱਜ ਤਲਵੰਡੀ ਬੁੱਧ ਸਿੰਘ ਦੇ ਵਿੱਚ ਪਹੁੰਚਾ ਹੋਇਆ ਏ। ਅਸੀਂ ਜਿਹੜਾ ਪਰਸੋਂ ਦਾ ਗੁਰੂ ਕਾ ਲੰਗਰ ਚੱਲ ਰਿਹਾ ਸੀ, ਅਸੀਂ ਉਹਨਾਂ ਦੇ ਇੱਕ ਵੀ ਮੈਂ ਕੈਮਰਾਮੈਨ ਨੂੰ ਆਖਣ ਲੱਗਾ ਵੀ ਜਿਹੜਾ ਤਲਵੰਡੀ ਬੁੱਧ ਸਿੰਘ ਦਾ ਜਿਹੜਾ ਅੱਜ ਤਾਜ਼ਾ ਮਾਹੌਲ ਵਿਖਾਇਆ ਜਾਵੇ ਤੇ ਇਹ ਸੰਗਤ ਦੇ ਫਲੈਸ਼ੀਆਂ ਲੱਗੀਆਂ ਹੋਈਆਂ ਏ ਤੇ ਜਿਹੜੇ ਗੁਰੂ ਕਾ ਲੰਗਰ ਅੱਜ ਚਾਹ ਪਕੌੜੇ ਤੇ ਪਕੌੜੇ ਤੇ ਜਿਹੜੇ ਚੱਲਣ, ਅੱਜ ਮੈਂ ਤੁਹਾਨੂੰ ਅੰਦਰ ਦਾ ਤਾਜ਼ਾ ਮਾਹੌਲ ਵਿਖਾਉਣ ਲੱਗਾ। ਬਾਬੇ ਬੁੱਢਾ ਸਾਹਿਬ ਦੇ ਜੋ ਦਰਸ਼ਨ ਮੇਲੇ ਕਰਦੇ ਆ ਗੁਰੂ ਕੇ ਸੇਵਾਦਾਰ, ਇਹਨਾਂ ਜੀਵਾ ਜੀਵਨ ਜਿਹੜਾ ਸਫਲ ਹੋਵੇ ਸੇਵਾ ਕਰ ਕਰਕੇ।